ਦੇਖੋ, ਸਾਰਾ ਦੇਸ਼ ਪੰਜਾਬ ਨੂੰ ਗੱਦਾਰ ਸਾਬਤ ਕਰਨ ਤੇ ਕੋਈ ਵੀ ਮੌਕਾ ਨਹੀਂ ਛੱਡਦਾ। ਅਗਰ ਪੰਜਾਬੀ ਅਦਾਕਾਰਾਂ ਨੇ, ਦੇਖੋ, ਲੜਾਈ ਤੋਂ ਬਾਅਦ ਅਗਰ ਪੰਜਾਬੀ ਕਲਾਕਾਰਾਂ ਨੇ ਜਿਹੜੀਆਂ ਫਿਲਮਾਂ ਪਹਿਲਾਂ ਬਣ ਚੁੱਕੀਆਂ ਸੀ ਉਹ ਕਰ ਲਈਆਂ ਪਾਕਿਸਤਾਨੀ ਕਲਾਕਾਰਾਂ ਦੇ ਨਾਲ, ਤਾਂ ਅਸੀਂ ਗੱਦਾਰ ਹੋ ਗਏ, ਉਹ ਫਿਲਮਾਂ ਨਹੀਂ ਚੱਲਣ ਦੇਣੀਆਂ। ਦਲਜੀਤ ਨੇ ਪਾਕਿਸਤਾਨੀ ਅਦਾਕਾਰਾ ਹਾਨੀਆ ਦੇ ਨਾਲ ਉਹ ਫਿਲਮ ਕਰ ਲਈ ਸੀਗੀ ਸਰਦਾਰ ਜੀ ਥ੍ਰੀ, ਤਾਂ ਉਹ ਭਾਰਤ ਦੇ ਵਿੱਚ ਚੱਲਣ ਨਹੀਂ ਦੇਣੀ ਜੀ, ਇਹ ਗੱਦਾਰ ਆ, ਇਹ ਭਾਰਤ ਦੇ ਨਾਲ ਨਹੀਂ ਖੜ ਰਿਹਾ। ਤੇ ਮਹਾਰਾਜ ਜੀ, ਹੁਣ ਦੂਆ ਮੂੰਹ ਕਾਹਤੇ ਆ? ਤੁਸੀਂ ਦੁੱਧ ਧੋਤੇ ਹੋ ਗਏ। ਹੁਣ ਏਸ਼ੀਆ ਕੱਪ ਦੇ ਵਿੱਚ ਇੰਡੀਆ ਪਾਕਿਸਤਾਨ ਦਾ ਮੈਚ ਹੋਣ ਜਾ ਰਿਹਾ। ਅਮਿਤ ਸ਼ਾਹ ਨੇ ਕਹਿ ਦਿੱਤਾ ਜੀ, ਦੇਖੋ, ਅਸੀਂ ਜਿਹੜੀਆਂ ਤਾਂ ਮਤਲਬ ਕਈ ਦੇਸ਼ਾਂ ਦੀਆਂ ਰਲ ਕੇ ਸੀਰੀਜ਼ ਖੇਡਣੀ, ਉਹਦੇ ਵਿੱਚ ਤਾਂ ਅਸੀਂ ਮੈਚ ਖੇਡਾਂਗੇ ਪਾਕਿਸਤਾਨ ਨਾਲ, ਅਸੀਂ ਕੱਲਿਆਂ ਵਾਲੀ ਕੋਈ ਟਰੋਫੀ ਨਹੀਂ ਖੇਡਾਂਗੇ। ਉਹ ਯਾਰ, ਕੱਲਿਆਂ ਵਾਲੀ ਕੀ, ਭਾਰਤ ਤੇ ਪਾਕਿਸਤਾਨ ਦਾ ਆਹਮਣਾ ਸਾਹਮਣਾ ਹੋਣਾ, ਤੁਸੀਂ ਕਹਿ ਦਿਓ ਅਸੀਂ ਨਹੀਂ ਖੇਡਣਾ। ਦੇਖੋ, ਲੈਜੈਂਡਸ ਦਾ ਜਿਹੜਾ ਮੈਚ ਹੋਇਆ ਸੀਗਾ ਮੁੰਡਿਆਂ ਦਾ, ਉਹਨਾਂ ਨੇ ਵੀ ਛੱਡਤਾ ਕਿ ਅਸੀਂ ਪਾਕਿਸਤਾਨ ਨਾਲ ਨਹੀਂ ਖੇਡਣਾ, ਫਾਈਨਲ ਛੱਡਿਆ ਸੀਗੇ ਅਸੀਂ। ਤੇ ਹੁਣ ਤੁਸੀਂ ਇੱਕ ਏਸ਼ੀਆ ਕੱਪ ਦਾ ਇੱਕ ਮੈਚ ਨਹੀਂ ਛੱਡ ਸਕਦੇ? ਸਰਵ ਬਾਬੂ ਭਈਆ ਜੇ ਪੈਸੇ ਕਾ ਖੇਲ ਹੈ, ਮੈਂ ਤਾਂ ਇਹੀ ਕਹੂੰਗਾ ਯਾਰ, ਤੁਸੀਂ ਪੈਸੇ ਪਿੱਛੇ ਇੰਨਾ ਗਿਰ ਚੁੱਕੇ ਆ, ਪੰਜਾਬੀਆਂ ਨੂੰ ਤੁਸੀਂ ਗੱਦਾਰ ਸਾਬਤ ਕਰਨ ਤੇ ਆ ਗਏ, ਤੇ ਹੁਣ ਹੁਣ ਤੁਸੀਂ ਦੁੱਧ ਧੋਤੇ ਹੋ ਗਏ। ਹੁਣ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਾਰਤ ਵਿੱਚ ਫੈਲ ਜਾਵੇ ਕਿ ਪਤਾ ਲੱਗੇ ਪੰਜਾਬੀ ਗੱਦਾਰ ਨਹੀਂ ਸੀ। ਗੱਦਾਰ ਕੌਣ ਆ? ਸਿਆਸੀ ਬੰਦੇ ਆ ਗੱਦਾਰ। ਇਹ ਦੇਖੋ, ਪੈਸੇ ਲਈ ਕਿਸੇ ਦੇ ਵੀ ਪੁੱਤ ਬਣ ਸਕਦੇ ਇਹ ਇਹ ਜ਼ਿਆਦਾਤਰ ਪੈਸੇ ਦੇ ਪੁੱਤ ਹੀ ਆ। ਬਾਕੀ ਆਪਣੀ ਰਾਏ ਜ਼ਰੂਰ ਦਿਓ ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।